ਦੁਖੀ, ਮਜਬੂਰ ਅਤੇ ਬੇਬਸ ਹੋਇਆ ਜਸਪ੍ਰੀਤ ਦਾ ਪਰਿਵਾਰ। ਉਸ ਧੀ ਦੇ ਇਨਸਾਫ ਦੇ ਲਈ ਉਹਨਾਂ ਨੇ ਧਰਨਾ ਪ੍ਰਦਰਸ਼ਨ ਤਾਂ ਕੀਤਾ, ਪਰ ਉਸ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਵੱਲੋਂ ਉਹਨਾਂ ਦਾ ਸਾਥ ਦਿੱਤਾ ਗਿਆ, ਮੁਸੀਬਤ ਦੇ ਵਿੱਚ ਦਿੱਤਾ ਇਹ ਸਾਥ ਰੱਬ ਦੇ ਸਾਥ ਨਾਲੋਂ ਘੱਟ ਨਹੀਂ ਜਾਪਦਾ। ਪਰ ਇਸ ਸੰਬੰਧੀ ਵੀ ਕਈ ਔਕੜਾਂ ਆਈਆਂ ਸੀ। ਕੀ ਕੁਝ ਹੋਇਆ ਸੀ ਉਸ ਦਿਨ ਅਤੇ ਕਿਵੇਂ ਇਹ ਸਾਰੇ ਜਾਣੇ ਅਰੈਸਟ ਹੋਏ ਨੇ, ਜਿਸ ਦੇ ਵਿੱਚ ਮੁੰਡੇ ਦੇ ਮਾਪਿਓ ਅਤੇ ਭੈਣ ਮੌਜੂਦ ਹੈ, ਉਹ ਸਾਰਾ ਕੁਝ ਜਿਨ੍ਹਾਂ ਦੇ ਵੱਲੋਂ ਖੁਦ ਆਪਣੀ ਅੱਖਾਂ ਦੇ ਸਾਹਮਣੇ ਹੁੰਦਾ ਦੇਖਿਆ ਗਿਆ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ ਅਤੇ ਉਹ ਦੱਸਣਗੇ ਕਿ ਕਿੰਜ ਇਹ ਸਾਰੀ ਮਿਲੀ ਭੁਗਤ ਹੀ ਹੁੰਦੀ ਹੈ ਅਤੇ ਇਸ ਦੇ ਵਿੱਚ ਦੀਆਂ ਕੁਝ ਕੌੜੀਆਂ ਸੱਚਾਈਆਂ ਵੀ ਨੇ ਜੋ ਕਿ ਸਮਾਜ ਪਹਿਲਾਂ ਤੋਂ ਹੀ ਜਾਣਦਾ ਹੈ। ਇਸ ਮਾਮਲੇ ਦੇ ਵਿੱਚ ਵੀ ਉਹੀ ਕੁਝ ਵਾਪਰਿਆ ਹੈ। ਤਾਂ ਸੁਣ ਲੈਂਦੇ ਹਾਂ ਉਹਨਾਂ ਤੋਂ ਸੰਖੇਪ ਜਿਹੀ ਜਾਣਕਾਰੀ, ਜਿਸ ਦੇ ਵਿੱਚ ਉਹਨਾਂ ਨੇ ਇਸ ਪੂਰੇ ਮਾਮਲੇ ਦੀ ਬੜੀ ਹੀ ਡੂੰਘਾਈ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਤੇ ਤੁਸੀਂ ਵੈਸੇ ਇਸ ਪਰਿਵਾਰ ਨਾਲ ਕਦੋਂ ਜੁੜੇ ਸੀਗੇ, ਜਿਹੜਾ ਧਰਨਾ ਲਗਾਇਆ ਸੀ ਇਹਨਾਂ ਨੇ, ਅ, ਜਸਪ੍ਰੀਤ ਦੇ ਪਰਿਵਾਰਕ ਮੈਂਬਰਾਂ ਨੇ?
ਤੇ ਬੇਟੇ ਨਾ ਸਾਢੇ ਚਾਰ ਕਿਲੋਮੀਟਰ ਤੇ ਪਿੰਡ ਆ ਲੱਖਾ।
ਹਾਂਜੀ।
ਉਹ ਬੇਟੀ ਮਤਲਬ ਇਹਦੀ ਲੱਖੇ ਬੇਟੀ, ਜਿਵੇਂ ਆਪਣਾ ਗੁਆਂਢੀ ਪਿੰਡ ਨਹੀਂ ਹੁੰਦਾ, ਅਸੀਂ ਜਥੇਬੰਦੀ ਦੇ ਤੌਰ ਤੇ ਸਾਰੇ ਪਿੰਡਾਂ 'ਚ ਜ਼ਿਆਦਾ ਕੰਮ ਕਰਦੇ ਰਹਿੰਦੇ ਹਾਂ, ਜਿਵੇਂ ਸਾਰੇ ਪਿੰਡਾਂ 'ਚ ਚਲੇ ਚੁਲੇ ਜਾਂ ਲੱਖਾ ਪਿੰਡ ਦਾ ਸਾਡਾ ਐਂ ਲੱਗਦਾ ਜਿਵੇਂ ਗੁਆਂਢੀ ਘਰ ਜਿਹਾ ਹੁੰਦਾ।
ਜੀ।
ਉੱਥੇ ਬੇਟੇ ਜਦੋਂ ਪਤਾ ਲੱਗਿਆ ਵੀ ਇਸ ਬੇਟੀ ਦੀ ਮੌਤ ਆਹ ਕੁਛ ਹੋ ਗਿਆ, ਤੇ ਅਸੀਂ ਉੱਥੇ ਪਿੰਡ ਗਏ, ਪਿੰਡੋਂ ਸਾਨੂੰ ਪਤਾ ਲੱਗਿਆ। ਅਸੀਂ ਜਦ ਪਿੰਡ ਦੇ ਬੰਦੇ, ਯੂਨੀਅਨ ਦੇ ਬੰਦਿਆਂ ਨੂੰ ਥੋੜ੍ਹਾ ਜਿਹਾ ਪੰਚਾਇਤਾਂ ਪੰਚੂਤਾਂ ਥੋੜ੍ਹਾ ਜਿਹਾ ਪੁਲਿਸ ਨਾਲ ਇਹਨਾਂ ਦਾ ਰਲ ਰੁਲ ਜਾਂਦੇ ਹੁੰਦੇ ਬੇਟੇ ਹੈ।
ਹੂੰ।
ਕਹਿਣ ਤੋਂ ਭਾਵ ਨਾ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਉੱਥੇ ਟੱਲੇ ਵਾਲੇ ਥਾਣੇ ਚਲੇ ਗਏ।
ਜੀ।
ਥਾਣੇ ਜਾ ਕੇ ਚਲੋ ਅਸੀਂ ਜਿਹੜਾ ਸਾਡਾ ਪਹਿਲਾਂ, ਕਿਉਂਕਿ ਮੈਂ ਉੱਨੀ ਸੌ ਬਾਨਵੇਂ ਤੋਂ ਕਿਸਾਨ ਜਥੇਬੰਦੀ 'ਚ ਕੰਮ ਕਰਿਆ, ਮੈਂ ਕਿਰਤੀ ਕਿਸਾਨ ਜਿਹੜਾ ਜ਼ਿਲ੍ਹਾ ਪ੍ਰਧਾਨ ਰਿਹਾ।
ਜੀ।
ਤੇ ਉੱਨੀ ਸੌ ਬਾਨਵੇਂ ਤੋਂ ਲੈ ਕੇ ਜ਼ਿਆਦਾ ਸਟਰਗਲ ਕਰੇ, ਦੋ ਹਜ਼ਾਰ ਤਿੰਨ ਦੇ ਵਿੱਚ ਹੀ ਚੱਕਰ ਪਿੰਡ ਦੀ ਸਰਪੰਚੀ ਜਿੱਤੀ ਬੇਟੇ ਹੈ।
ਹੂੰ।
ਤੇ ਦੋ ਹਜ਼ਾਰ ਅੱਠ ਦੇ ਵਿੱਚ ਮੈਂ ਬਲਾਕ ਸੰਮਤੀ ਮੈਂਬਰ ਬਣਿਆ ਜਗਰਾਉਂ ਦਾ।
ਅੱਛਾ ਜੀ।
ਕਿਉਂ ਸਾਡਾ ਪਿੰਡ ਜਿਵੇਂ ਲੱਖਾ ਪਿੰਡ ਆ ਜਾਂ ਚੱਕਰ ਪਿੰਡ ਆ, ਇਹ ਸਾਡਾ ਜਗਰਾਉਂ ਬਲਾਕ ਨਾਲ ਸੰਬੰਧ ਰੱਖਦਾ।
ਹੂੰ।
ਉਹ ਲਗਾਤਾਰ ਆਪਣਾ ਜੀਵਨ ਸੰਘਰਸ਼ਾਂ 'ਚ ਲੰਘਿਆ ਬੇਟੀ। ਤੇ ਉਦੋਂ ਬਾਅਦ ਜਿਵੇਂ ਉਹ ਮੈਂ ਉੱਥੇ ਆਪਾਂ ਟੂ ਦਾ ਆਪਾਂ ਦੀ ਗੱਲ ਕਰਦੇ ਹਾਂ, ਤੇ ਉਦੋਂ ਪਤਾ ਲੱਗਿਆ ਤੇ ਅਸੀਂ ਤਾਂ ਦਰਜ ਹੋ ਗਿਆ, ਇਹ ਮੁਲਜ਼ਮ ਘਰੇ ਸੀਗੇ, ਜਿਹੜੀ ਤੋਂ ਬੇਟੀ ਦਾ ਮੰਨ ਲਓ ਉਹਦੀ ਡੈੱਡ ਬਾਡੀ ਲੈ ਆਏ ਉੱਥੋਂ ਤੇ ਪੋਸਟਮਾਰਟਮ ਕਰਾਇਆ ਉਹਨਾਂ ਨੇ।
ਹੂੰ ਜੀ।
ਤੇ ਮੈਂ ਤੁਹਾਡੀ ਕੁਤਾਹੀ ਆ ਵੀ ਤਿੰਨੇ ਮੁਲਜ਼ਮ ਘਰੇ ਸੀ, ਤੁਸੀਂ ਛੱਡਿਆ ਇਹ।
ਹੂੰ।
ਉਹ ਤੋਂ ਬਾਅਦ ਬੇਟੀ ਫਿਰ ਅਸੀਂ ਚਲੋ ਉਹਨਾਂ ਨੂੰ ਕਿਹਾ ਵੀ ਤੁਸੀਂ ਉਹ ਗ੍ਰਿਫਤਾਰ ਕਰ ਲਓ, ਕੋਈ ਗੱਲ ਮਾੜੀ ਕਰੀ ਉਹਨਾਂ ਨੇ ਵੀ। ਉਹਨਾਂ ਨੇ ਸੱਤ ਕਨਾਲਾਂ ਪੈਲੀ ਵੀ ਵੇਚਤੀ, ਸਾਰਾ ਆਪਣਾ ਘਰ ਵੀ ਜਿੰਨਾ ਕੁਛ ਸੀਗਾ ਉਹਨਾਂ ਲਾ ਲੂ ਤਾ।
ਜੀ।
ਤੇ ਪੰਜ ਲੱਖ ਰੁਪਈਆ ਨਾ ਮੈਂ ਐਟ ਏ ਟਾਈਮ ਜਿੱਦਾਂ ਬੇਟੀ ਦੀ ਮੈਰਿਜ ਸੀਗੀ ਪੈਲਸ ਦਾ ਉਹਨਾਂ ਤੋਂ ਲਿਆ, ਕੁਛ ਸੋਨਾ ਸਾਨਾ ਵੀ ਉਹਨਾਂ ਨੇ ਉਹ ਤੋਂ ਮੰਗਿਆ। ਚਲੋ ਐਟ ਏ ਟਾਈਮ ਚਲ ਬੇਟੀ ਵਾਲਿਆਂ ਨੂੰ ਆਏ ਸੀ ਵੀ ਚੱਲ ਸਾਡੀ ਧੀ ਦਾ ਵੀਜ਼ਾ ਆਇਆ ਵਾ, ਚਲੀ ਜਾਊਗੀ ਬਾਹਰ, ਹਨਾ।
ਹਾਂਜੀ।
ਉਹ ਸਾਰਾ ਕੁਛ ਬੇਟੀ ਉੱਥੇ ਐਂ ਹੋਈ ਹੋਈ ਗਿਆ। ਚਲੋ ਅਸੀਂ ਉੱਥੇ ਸੈਂਸ ਨਾਲ ਗੱਲ ਕਰੀ, ਚੱਲ ਪੁਲਿਸ ਪੁਲਿਸ ਵਾਲਿਆਂ ਨਾਲ ਗੱਲ ਕਰਨੀ ਸਾਨੂੰ ਢੰਗ ਜਿਹੀ ਨਾਲ ਆਉਂਦੀ ਆ। ਸਾਡੀਆਂ ਟੀਮਾਂ ਬਣਾਈਆਂ, ਬੰਦਿਆਂ ਨੂੰ ਅਰੈਸਟ ਕਰਨ ਨੂੰ ਫਲਾਣੇ ਫਲਾਣ ਥਾਂ ਗਏ ਅਸੀਂ। ਚਲ ਥੋੜਾ ਜਿਹਾ ਸੰਤੁਸ਼ਟੀ ਜਿਹੀ ਹੋ ਜਾਂਦੀ ਆ। ਉੱਥੇ ਕੀ ਮੈਂ ਸ਼ਾਰਟਕਟ ਹੀ ਦੱਸ, ਉੱਥੇ ਕੀ ਹੋਇਆ ਤੇ ਉਹਨਾਂ ਨੇ ਥਾਣੇ ਤੋਂ ਬਾਹਰ ਅਸੀਂ ਧਰਨਾ ਦੇ ਰਹੇ ਹਾਂ, ਸੌ ਲੇਡੀ ਸੀ ਵੀ ਤਿੰਨ ਚਾਰ ਸੌ ਬੰਦੇ ਦਾ ਗੈਦਰਿੰਗ ਸੀਗੀ। ਉਹਨਾਂ ਨੇ ਸਾਡੇ ਬਾਹਰ ਆ ਕੇ ਕੋਈ ਬੰਦੇ ਚੰਗਾ ਪੰਜਾਹ ਕੁ ਮੀਟਰ ਤੇ ਹੀ ਪਰ ਜਿੰਨੀ ਕੁ ਸਾਡੀ ਸਮਝ ਸੀ, ਮੈਂ ਬਈ ਚਲੋ ਕੋਈ ਗੱਲ ਨਹੀਂ ਵੀ ਅੱਜ ਆਪਾਂ ਕੁਛ ਨਹੀਂ ਕਰਨਾ, ਵੀ ਜੇ ਆਪਾਂ ਹਾਈਵੇ ਤੇ ਚੜਾਂਗੇ ਤਾਂ ਚੱਜ ਨਹੀਂ ਚੜਾਂਗੇ।
ਜੀ।
ਤੇ ਉਹ ਜਦੋਂ ਸਾਡੀ ਕੋਈ ਗੱਲ ਕਿਸੇ ਨੇ ਸੁਣੀ ਨਾ, ਉਹ ਤੋਂ ਬਾਅਦ ਅਗਲੇ ਦਿਨ ਅਸੀਂ ਐਲਾਨ ਕਰਤਾ ਟੱਲੇਵਾਲ ਦੇ ਪੁਲ ਦਾ ਵੀ ਇੱਥੇ ਦੋਨੇ ਰਾਹ ਹੀ ਬੰਦ ਕਰਾਂਗੇ, ਚੱਜ ਨਾ ਕਰਾਂਗੇ, ਦੇਖੋ ਵੀ ਪੁਲਿਸ ਬਲ ਵੀ ਵਰਤ ਸਕਦੀ ਹੈ, ਸਾਰਾ ਕੁਛ ਸਰਕਾਰਾਂ ਕੋਲੇ ਹੱਥ ਲੰਮੇ ਆ, ਜਥੇਬੰਦੀਆਂ ਦਾ ਆਪਣਾ।
ਬਿਲਕੁਲ। ਹੂੰ।
ਚਲ ਅਸੀਂ ਇਹ ਨਹੀਂ ਕਹਿੰਦੇ ਵੀ ਸਰਕਾਰ ਦੇ ਬਰਾਬਰ ਤਾਂ ਹੁੰਦੇ ਨਹੀਂ, ਪਰ ਸੱਚ ਤੇ ਝੂਠ ਦੀ ਜੰਗ ਹੁੰਦੀ ਹੈ ਵੀ ਅਸੀਂ ਆਪਦੇ ਹਿਸਾਬ ਨਾਲ ਲੜਨਾ ਲੁੜਨਾ ਜਾਣੇ। ਆਪਾਂ ਐਲਾਨ ਕਰਤਾ, ਉੱਤੇ ਅਸੀਂ ਉੱਥੇ ਚਲੇ ਗਏ।
ਹੂੰ।
ਅਸੀਂ ਉੱਥੇ ਬਾਰਾਂ ਵਜੇ ਜਾ ਕੇ ਸਹੀ ਐਲਾਨ ਕਰਤਾ, ਬਾਰਾਂ ਵਜੇ ਦੋਹਾਂ ਪਾਸਿਆਂ ਤੋਂ ਜਾਮ ਕਰਤਾ ਤੇ ਚੱਲਦਾ ਚੁੱਲਦਾ ਰਿਹਾ। ਕਹਿਣ ਤੋਂ ਬਾਅਦ ਅਸੀਂ ਉੱਥੇ ਵੀ ਕਾਫੀ ਕੁਛ ਹੋਇਆ ਬੇਟੀ। ਉਹ ਚਲੋ ਮੈਂ ਸ਼ਾਰਟਕਟ ਤਾਂ ਦੱਸਦਾ ਵੀ ਜੇ ਅੱਗੇ ਪੁੱਛਣੇ, ਅਸੀਂ ਉੱਥੇ ਰਾਤ ਨੂੰ ਵੀ ਮੈਂ ਜਿੰਨੀਆਂ ਕਿਸਾਨ ਜਥੇਬੰਦੀਆਂ, ਚਾਰ ਕਿਸਾਨ ਜਥੇਬੰਦੀਆਂ ਸੀ ਉੱਥੇ,
ਜੀ।
ਇੱਕ ਲੱਖੇ ਦੀ ਗ੍ਰਾਮ ਪੰਚਾਇਤ ਜਿਹੜੇ ਪਿੰਡ ਦੀ ਬੇਟੀ ਸੀ ਉਹ ਸੀਗੇ, ਮਤਲਬ ਪੰਜ ਧਿਰਾਂ ਲਾ ਲਓ ਵੀ ਇੱਕ ਗ੍ਰਾਮ ਪੰਚਾਇਤ ਲੱਖਾ, ਚਾਰ ਕਿਸਾਨ ਜਥੇਬੰਦੀਆਂ ਸੀਗੀਆਂ।
ਹੂੰ। ਹੂੰ।
ਤੇ ਮੈਂ ਪੰਜਾਬ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਆ।
ਹਾਂਜੀ।
ਤੇ ਸੋ ਅਸੀਂ, ਮੇਰੀ ਆਦਤ ਹੈ ਜਦੋਂ ਅਸੀਂ ਧਰਨੇ ਤੇ ਮੇਰੀ ਤੇ ਅਸੀਂ ਫਿਰ ਵਿੱਚ ਵਿਚਾਲੇ ਕਿਤੇ ਆਉਂਦੇ ਨੇ, ਮੈਂ ਰਾਤ ਵੀ ਉੱਥੇ ਰਿਹਾ।
ਜੀ।
ਜਦੋਂ ਸਟਾਰਟਿੰਗ ਲੈ ਰਹੀ ਦੀ ਉਹ ਉੱਥੇ ਹੀ ਰਹੀਦਾ, ਫਿਰ ਆਏ ਨੇ ਵਿੱਚ ਆਉਣਾ, ਘਰ ਘੂਰ ਤਾਂ ਜਿਹੜਾ ਕੁਛ ਹੁੰਦਾ ਹੋਈ ਜੇ, ਫਿਰ ਮਗਰ ਭੁੱਲ ਭੁੱਲ ਜਾਈਦਾ।
ਹੂੰ।
ਫਿਰ ਰਾਤ ਨੂੰ ਸਾਡੇ ਕੋਲ ਪੁਲਿਸ ਆਈ ਧਰਨਾ ਧੁਰਨਾ ਚੁਕਾਉਣ ਨੂੰ, ਰਾਤ ਲੰਘ ਗਈ, ਤੜਕੋਂ ਸਾਜਰੇ ਫੇਰ ਪੱਤਰਕਾਰ ਆ ਗਏ।
ਹੂੰ।
ਮਤਲਬ ਉੱਥੇ ਬੋਲ ਤੁਸੀਂ Bol Punjab ਦੇ, ਮੈਂ ਨਾ ਤੁਹਾਡਾ ਦੇਖਿਆ ਇਹਨਾਂ ਦਿਨਾਂ ਚ ਨਾ, ਤੁਹਾਡੀ ਬਹੁਤ ਵਧੀਆ, ਜਿਹੜੇ ਬੋਲਦੇ ਨੇ ਤੁਸੀਂ ਨੇ ਬੇਟੀ?
ਹਾਂਜੀ।
ਹਾਂ, ਬਹੁਤ ਵਧੀਆ ਆਵਾਜ਼ ਮੈਨੂੰ ਤੁਹਾਡੀ ਸਾਰੀ ਨਾ ਵਰਡਿੰਗ ਮੈਂ ਸੁਣੀ ਜਾਂਦਾ ਸੀ ਤੁਹਾਡੇ ਕੋਲ।
ਜੀ, ਧੰਨ
ਉਦੋਂ ਕਰਕੇ ਉਹਨਾਂ ਜਨਤਕ ਜਥੇਬੰਦੀਆਂ ਲਾ ਲਓ, ਜਿਹੜੀ ਜਿਹੜੀ ਉੱਥੋਂ ਦੀ ਗ੍ਰਾਮ ਪੰਚਾਇਤ ਲੱਖਾ ਜਿਹੜਾ ਉੱਥੋਂ ਦਾ ਸਰਪੰਚ ਸੀ ਤੇ ਉਹਨਾਂ ਦੇ ਨਾਲ ਬੰਦੇ ਸੀ, ਉਹ ਪੁਲਿਸ ਨਾਲ ਰਲ ਕੇ ਹੀ ਚੱਲਦੇ ਹੁੰਦੇ ਆ ਬੇਟੇ ਉਹ ਹੈ।
ਕਿੱਦਾਂ? ਹੂੰ।
ਉੱਥੇ ਕੀ ਹੋਇਆ ਵੀ ਸਾਨੂੰ ਇਹ ਲੱਗਣ ਲੱਗ ਗਿਆ ਵੀ ਆਪਾਂ ਕਿਤੇ ਘੋਲ ਨਾ ਵੀ ਆਪਾਂ ਤਾਂ ਗ੍ਰਿਫਤਾਰੀ ਕਰਾਉਣ ਲਈ ਬੈਠੇ ਆ ਵੀ ਕਿਤੇ ਇੱਥੋਂ ਬਿਨਾਂ ਹੋ ਜਾਈਏ। ਤੇ ਤੜਕਿਓਂ ਪੁਲਿਸ ਪਾੜ ਦਾ ਮਤਲਬ ਇਹ ਹੁੰਦਾ ਵੀ ਉਹਨਾਂ ਨੂੰ ਇਹ ਅੱਧਾ ਕੁ ਸਾਡਾ ਘੋਲ ਟੁੱਟ ਗਿਆ ਵੀ ਜਿਹੜੀ ਗ੍ਰਾਮ ਪੰਚਾਇਤ ਲੱਖਾ ਸੀ ਉਹਨਾਂ ਨੇ ਘੋਲ ਛੱਡਤਾ ਉਹ।
ਹੂੰ। ਅੱਛਾ ਜੀ।
ਸੈਂਟਰ 'ਚ ਛੱਡਤਾ ਕਿਵੇਂ, ਉਹਦੇ 'ਚ ਕੀ ਸੀ ਵੀ ਜਿਹੜੀ ਸੱਤ ਕਨਾਲਾਂ ਪੈਲੀ ਸੀ ਬੇਟੀ, ਉਹ ਬਾਪ ਨੇ ਨਾਂ ਕਰਾਤੀ ਸੀ ਉਹ ਨਰਾਇਣਗੜ੍ਹ ਸੋਹੀਆਂ ਵਾਲੇ ਪਰਿਵਾਰ ਦੇ ਨਾਂ ਹਨਾ।
ਜੀ।
ਅਸੀਂ ਉੱਥੇ ਪਾਂਡ ਰੱਖਣੀ ਚਾਹੁੰਦੇ ਸੀ ਵੀ ਇਹ ਜਿਹੜੀ ਸੱਤ ਕਨਾਲਾਂ ਪੈਲੀ ਦੀ ਸਾਡੀ ਵਾਪਸ ਹੋਣੀ ਚਾਹੀਦੀ ਹੈ। ਛੋਟੀ ਕਿਸਾਨੀ ਜੋ ਪਰਿਵਾਰ ਉਹਦੇ ਕੋਲ ਪੈਲੀ ਸੱਤ ਕਨਾਲਾਂ ਸੀ ਵੀ ਬੇਟੀ ਮਰ ਗਈ ਵੀ ਉਹ ਰੋਟੀ ਰਾਟੀ ਕਿੱਥੋਂ ਖਾਣਗੇ ਹਨਾ।
ਹੂੰ, ਬਿਲਕੁਲ।
ਉਹਨਾਂ ਨੇ ਹਾਂਜੀ ਉਹਨਾਂ ਨੇ ਬੇਟੀ ਉਹ ਕੀ ਕਰਿਆ, ਉਹਨਾਂ ਨੇ ਉਹ ਗੱਲ ਪੰਚਾਇਤ ਨੇ ਲਾ ਉੱਥੇ ਆਏਂ ਜੇ ਲੱਗਿਆ, ਡਿਪਟੀ ਸਾਹਿਬ ਕਹਿੰਦੇ ਵੀ ਤੁਸੀਂ ਥਾਣੇ ਆ ਕੇ ਗੱਲ ਕਰੋ। ਜਦੋਂ ਅਸੀਂ ਹਾਈਵੇ ਖੜੇ ਹੋ ਗਏ ਤੇ ਅਸੀਂ ਬੇਟੇ ਉੱਥੇ ਹਾਈਵੇ ਦੇ ਵਿੱਚ ਪਤਾ ਨਹੀਂ ਕਿਹੜੇ ਸਮੇਂ ਕਿਹੜੀ ਸਮੱਸਿਆ ਆ ਜਾਣੀ ਆ, ਜਿੰਨੀ ਸਾਡੀ ਜਨਤਕ ਜਥੇਬੰਦੀਆਂ ਦੇ ਲੀਡਰਾਂ ਦੀ ਸਮਝ ਹੁੰਦੀ ਹੈ, ਤੇ ਤੱਕ ਵੀ ਅਸੀਂ ਨਹੀਂ ਜਾ ਸਕਦੇ।
ਹੂੰ। ਜੀ। ਜੀ।
ਚਲੋ ਬੰਦੇ ਉੱਥੇ ਚਲੇ ਗਏ, ਅਸੀਂ ਹਾਈਵੇ ਨਹੀਂ ਛੱਡਿਆ। ਸੁਬਾਹ ਸੁਬਾਹ ਕਰਕੇ ਉਹ ਤੋਂ ਬਾਅਦ ਅਗਲੇ ਦਿਨ ਸਾਨੂੰ ਤਾਂ ਦੱਸਿਆ ਨਹੀਂ। ਫਿਰ ਤੜਕੇ ਨੂੰ ਜਦੋਂ ਸਾਨੂੰ ਤਿੰਨ ਕੁ ਵਜੇ ਰਾਤ ਨੂੰ ਪਤਾ ਲੱਗ ਗਿਆ ਵੀ ਲੜਕੀ ਵੀ ਅਰੈਸਟ ਹੋ ਗਈ, ਉਹ
ਹੂੰ।
ਛੇ ਕੁ ਵਜੇ ਅਸੀਂ ਉੱਠੇ, ਪੰਜ ਪੰਜ ਕੁ ਵਜੇ ਉੱਠ ਖੜੇ ਮੰਨ ਲਓ, ਤੇ ਉਹ ਪੱਤਰਕਾਰ ਆ ਗਿਆ, ਅਜੇ ਟੱਲੇ ਵਾਲਾ ਆ ਗਿਆ, ਤੇ ਅਸੀਂ ਉਹਨਾਂ ਨੂੰ ਵੀ ਨਹੀਂ ਦੱਸਿਆ ਵੀ ਸਾਨੂੰ ਪਤਾ ਲੱਗ ਗਿਆ ਵੀ ਗ੍ਰਿਫਤਾਰੀ ਤਾਂ ਬੇਟੀ ਦੀ ਵੀ ਹੋ ਗਈ। ਤੇ ਕਹਿਣ ਤੋਂ ਬਾਅਦ ਅਸੀਂ ਉੱਥੇ ਉਹਨਾਂ ਨੇ ਸਾਡੀ ਉਹ ਥੋੜ੍ਹੀ ਜਿਹੀ ਕਵਰੇਜ ਵੀ ਕਰੀ ਇੱਕ ਦੋ ਮਿੰਟ ਦੀ।
ਹੂੰ।
ਜਦੋਂ ਪੁਲਿਸ ਨੇ ਸਾਨੂੰ ਨਹੀਂ ਦੱਸਿਆ, ਜਿਹੜੀ ਲੱਖੇ ਦੀ ਪੰਚਾਇਤ ਉਹਨੂੰ ਦੱਸਤਾ ਸੀ ਵੀ ਉਹ ਕੁੜੀ ਗ੍ਰਿਫਤਾਰ ਕਰ ਲਈ ਜਿਹੜੀ ਉਹ ਝੂਠੀ ਸੀ।
ਹੂੰ।
ਤੇ ਉੱਥੇ ਕੀ ਹੋਇਆ, ਅਸੀਂ ਸਾਡੇ ਕੋਲ ਕੋਈ ਰਿਪੋਰਟ ਹੀ ਨਹੀਂ, ਅਸੀਂ ਰਾਤ ਨੂੰ ਅਸੀਂ ਬੈਠੇ ਹਾਂ ਵੀ ਆਖਿਆ ਵੀ ਸਾਡੇ ਕੋਲ ਤਾਂ ਕੋਈ ਰਿਪੋਰਟ ਨਹੀਂ। ਉਹ ਤੋਂ ਬਾਅਦ ਉਹ ਬੋਲੇ ਬਾਲੇ ਸਪੀਕਰ 'ਚ ਉਹ ਵੀ ਨਹੀਂ ਬੋਲੇ, ਚੱਲ ਲੋਕਾਂ ਦੀ ਮੰਗ ਸੀ ਸਪੀਕਰ 'ਚ ਬੋਲਣ।
ਹੂੰ।
ਚਲੋ ਅਸੀਂ ਕੁਛ ਗੱਲਾਂ ਤੇ ਫਿਰ ਪਿੱਛੇ ਹਟ ਜਾਂਦੇ ਹਾਂ ਵੀ ਘੋਲ ਦਾ ਡਬਲ ਜੀ ਹੋ ਗਈ ਸੀ ਵੀ ਪੰਚਾਇਤ ਉੱਧਰ ਨੂੰ ਪਲਟੀ, ਆਪਣਾ ਵਿੱਚ ਵਿਚਾਲੇ ਨਾ ਰਹਿ ਜੇ। ਚਲੋ ਆਪਾਂ ਤਾਂ ਲੜਕੀ ਨੂੰ ਇਨਸਾਫ ਲੈਣਾ ਹੈ ਬੇਟੀ, ਹੈ ਨਾ।
ਹਾਂਜੀ।
ਉੱਥੇ ਕੀ ਹੋਇਆ, ਫਿਰ ਅਸੀਂ ਥੋੜ੍ਹਾ ਜਿਹਾ ਦਬ ਗਏ ਜਥੇਬੰਦੀ ਦੇ ਤੌਰ ਤੇ ਵੀ ਕੋਈ ਗੱਲ ਨਹੀਂ, ਚੱਲ ਪੰਚਾਇਤ ਆ। ਉੱਥੇ ਡਿਪਟੀ ਨੇ ਆਪਦੀ ਗੱਲ ਕਹਿ ਵੀ ਸਾਰੇ ਬੰਦੇ ਫੜ ਲਏ, ਮੈਂ ਦਿਖਾ ਤੇ ਥਾਣੇ 'ਚ ਬੈਠੇ, ਜੇ ਹੁਣ ਕਿਸੇ ਨੇ ਦੇਖਣ ਜਾਣਾ ਹੁਣ ਵੀ ਚਲੇ ਜਾਓ। ਚਲੋ ਅਸੀਂ ਆਖਿਆ ਕੋਈ ਗੱਲ ਨਹੀਂ, ਬਸ ਠੀਕ ਆ। ਉੱਥੇ ਅਸੀਂ ਧਰਨਾ ਸਮਾਪਤ ਕਰਤਾ ਬੇਟੀ।
ਹੂੰ। ਯਾਨੀ ਕਿ ਕੁੱਲ ਤੁਹਾਡਾ ਅ, ਦੋ ਦਿਨ ਚੱਲਿਆ ਧਰਨਾ?
ਹਾਂਜੀ,
ਠੀਕ ਹੈ ਜੀ।
ਛੱਬੀ ਘੰਟੇ ਚੱਲਿਆ ਬੇਟੇ ਉਹ ਸਹੀ, ਬਾਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਚੌਵੀ ਘੰਟੇ ਹੋ ਗਏ ਸੀ, ਵੀ ਦੋ ਵਜੇ ਉੱਠਿਆ ਸੀ।
ਛੱਬੀ ਘੰਟੇ। ਹੂੰ। ਹੂੰ।
ਤੇ ਉੱਥੇ ਇੱਕ ਮੈਡਮ ਐਮ ਐਲ ਏ ਸਾਡੇ ਹਲਕੇ ਦੀ ਮੈਡਮ ਸੀਗੀ ਸਰਬਜੀਤ ਕੌਰ ਮਾਣੂਕੇ ਦੀ,
ਜੀ।
ਉਹ ਪਿੰਡ ਜਿਹਦੇ ਚਲੇ ਗਏ ਸੀ
ਹੂੰ।
ਤੇ ਉਹਦੇ ਨਾਲ ਮਿਸਬਿਹੇਵ ਵੀ ਹੋਇਆ। ਤੇ ਚਲੋ ਮੈਨੂੰ ਉਹ ਵੀ ਮਾੜੀ ਗੱਲ ਲੱਗੀ ਵੀ ਚਲੋ ਕੋਈ ਨਾ ਚਲੀ ਗਈ, ਚਲੋ ਲੋਕਾਂ ਨੂੰ ਐਂ ਵੀ ਨਹੀਂ ਕਰਨਾ ਚਾਹੀਦਾ ਸੀ। ਇੰਨਾ ਕੁ ਸੀਗਾ, ਸੰਖੇਪ ਜਿਹੀ ਰਿਪੋਰਟ ਦਿੱਤੀ ਹੈ ਬੇਟੀ ਤੈਨੂੰ ਹੈ।
ਹਾਂਜੀ।